ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿਹੜੇ ਹੁਣ ਤੱਕ ਨਿਯਮ ਔਂਕੜ ਵਾਲੇ ਕੀਤੇ, ਉਹਨਾਂ ਵਿੱਚ ਪੁਲਿੰਗ ਇੱਕ ਵਚਨ ਦੇ ਪੜਨਾਂਵ ਨੂੰ, ਪੁਲਿੰਗ ਇੱਕ ਵਚਨ ਨੂੰ ਤੇ ਉਹਦੇ ਵਿਸ਼ੇਸ਼ਣ ਨੂੰ ਔਂਕੜ ਆਉਂਦੀ ਹੈ। ਇਸਤਰੀ ਲਿੰਗ ਤੇ ਉਹਦੇ ਵਿਸ਼ੇਸ਼ਣ ਨੂੰ ਔਂਕੜ ਨਹੀਂ ਆਉਂਦੀ। ਬਹੁ ਵਚਨ ਤੇ ਉਹਦੇ ਵਿਸ਼ੇਸ਼ਣ ਨੂੰ ਔਂਕੜ ਨਹੀਂ ਆਉਂਦੀ। ਇਸ ਤਰ੍ਹਾਂ ਸੰਬੋਧਨ ਸ਼ਬਦ ਦੇ ਜੋ ਵਿਸ਼ੇਸ਼ਣ ਨੂੰ ਹੈ, ਉਹ ਵੀ ਔਂਕੜ ਨਹੀਂ ਆਉਂਦੀ।
ਨਹੀਂ
ਇਹ ਸੰਬੰਧਕ ਜਦੋਂ ਕਿਸੇ ਪੁਲਿੰਗ ਇੱਕ ਵਚਨ ਨਾਮ ਨਾਲ ਲੱਗਿਆ ਹੋਵੇ ਤਾਂ ਜਿਹੜਾ ਉਹਦਾ ਨਾਲ ਵਿਸ਼ੇਸ਼ਣ ਹੁੰਦਾ, ਉਹਨੂੰ ਵੀ ਔਂਕੜ
ਨਹੀਂ ਆਉਂਦੀ।
ਇਹ ਅਸੀਂ ਹੁਣ ਤੱਕ ਕੀਤਾ। ਅਸੀਂ ਇੱਕ ਚੀਜ਼ ਦੇਖੀ ਵੀ ਇਸਤਰੀ ਲਿੰਗ ਜਿਹੜਾ ਸ਼ਬਦ ਹੈ, ਉਹਨੂੰ ਔਂਕੜ ਨਹੀਂ ਆਉਂਦੀ, ਇਹ ਦੇਖਿਆ ਨਾ। ਪਰ ਅੱਜ ਮੈਂ ਕੁਝ ਗੁਰਬਾਣੀ ਦੇ ਵਿੱਚੋਂ ਪੰਕਤੀਆਂ ਤੁਹਾਨੂੰ ਜਿਹੜੀਆਂ ਦੱਸਣੀਆਂ ਹੈ, ਜਿਨ੍ਹਾਂ ਦੇ ਵਿੱਚ ਇਸਤਰੀ ਲਿੰਗ ਸ਼ਬਦ ਨੂੰ ਔਂਕੜ ਆਈ ਹੈ। ਵੈਸੇ ਆਉਂਦੀ ਨਹੀਂ ਹੈ, ਪਰ ਉਹਦਾ ਕਾਰਨ ਕਿਆ ਹੈ ਕਿ ਉਹ ਸੰਸਕ੍ਰਿਤ ਦੇ ਵਿੱਚੋਂ ਸਿੱਧੇ ਆਏ ਹੋਏ ਸ਼ਬਦ ਹੈ। ਉਹ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਹੈ। ਉਹ ਆਪਣੇ ਮੂਲ ਰੂਪ ਦੇ ਵਿੱਚ ਔਂਕੜ ਉਹਦੇ ਨਾਲ ਆਈ ਹੈ। ਜੋ ਉਹਦਾ ਮੂਲ ਰੂਪ ਸੀ ਨਾ, ਉਹਦੇ ਮੁਤਾਬਕ ਔਂਕੜ ਉਹਦੇ ਨਾਲ ਆਈ ਹੈ। ਤੋ ਉਹ ਔਂਕੜ ਇਸਤਰੀ ਲਿੰਗ ਦੇ ਨਾਲ ਆਈ, ਪਰ ਉਹਦੇ ਵਿਸ਼ੇਸ਼ਣ ਨਾਲ ਨਹੀਂ ਆਣੀ। ਠੀਕ ਹੈ ਨਾ? ਉਸ ਇਸਤਰੀ ਲਿੰਗ ਦੇ ਨਾਲ ਜਿਹੜੇ ਸੰਸਕ੍ਰਿਤ ਤੋਂ ਸਿੱਧੇ ਸ਼ਬਦ ਆਏ, ਆਪਣਾ ਮੂਲ ਰੂਪ ਲੈ ਕੇ ਆਏ, ਉਹਦੇ ਵਿਸ਼ੇਸ਼ਣ ਨੂੰ ਔਂਕੜ ਨਹੀਂ ਆਣੀ, ਪਰ ਉਸ ਇਸਤਰੀ ਲਿੰਗ ਸ਼ਬਦ ਨੂੰ, ਨਾਮ ਨੂੰ ਜਿਹੜੀ ਹੈ ਔਂਕੜ ਆਵੇਗੀ। ਮੈਂ ਤਾਂ ਦੱਸ ਰਿਹਾ ਵੀ ਕਿਤੇ ਭੁਲੇਖਾ ਨਾ ਪੈ ਜਾਵੇ ਵੀ ਔਂਕੜ ਲੱਗੀ ਕਿਤੇ ਪੁਲਿੰਗ ਇੱਕ ਵਚਨ ਹੋਵੇ, ਹੈ ਨਾ, ਇਹ ਭੁਲੇਖਾ ਨਾ ਪਵੇ। ਇਸ ਕਰਕੇ ਆਓ, ਇਹ ਥੋੜੇ ਜਿਹੇ ਸ਼ਬਦ ਹੈਗੇ ਆ ਇਸ ਗੁਰਬਾਣੀ ਦੇ ਵਿੱਚ, ਜਿਵੇਂ ਸਾਸ ਹੈ, ਜਿੰਦ ਹੈ, ਤੰਤ ਹੈ, ਧੇਣ ਹੈ, ਵਸਤ ਹੈ, ਬਿੰਦ ਹੈ। ਇਸ ਤਰ੍ਹਾਂ ਇਲਾਵਾ ਹੋਰ ਬਹੁਤੇ ਸ਼ਬਦ ਹੈ, ਰੇਣ ਹੈ, ਵਾਵੇ ਨਾਲ ਵਸਤ ਹੈ, ਭੰਡ ਹੈ, ਬਥ ਹੈ। ਇਹ ਜਿਹੜੇ ਸਾਰੇ ਸ਼ਬਦ ਹੈ ਨਾ, ਇਹ ਸੰਸਕ੍ਰਿਤ ਤੋਂ ਮੂਲ ਰੂਪ ਦੇ ਵਿੱਚ ਆਪਣੀ ਔਂਕੜ ਲੈ ਕੇ ਆਏ ਨੇ, ਪਰ ਇਹ ਹੈ ਸਾਰੇ ਇਸਤਰੀ ਲਿੰਗ ਸ਼ਬਦ ਨੇ। ਤਾਂ ਮੈਂ ਗੁਰਬਾਣੀ ਦੇ ਵਿੱਚੋਂ ਇੱਕ ਪੰਕਤੀ ਜਿਹੜੀ ਹੈ ਉਹ ਲਿਖਣ ਲੱਗਿਆ, ਤੁਸੀਂ ਉਹਦੇ ਵਿੱਚੋਂ ਸਮਝਿਓ।
ਤਨ ਮਨ ਧਨ ਅਰਪੀ ਸਭੋ ਸਗਲ ਵਾਰੀਐ ਇਹ ਜਿੰਦ।
ਸਗਲ ਵਾਰੀਐ ਇਹ ਜਿੰਦ।
ਜਿਹੜਾ ਪ੍ਰਮਾਤਮਾ ਪਰਮੇਸ਼ਰ ਦੇ ਨਾਲ ਜੋੜ ਦੇਵੇ, ਉਹਦੇ ਨਾਮ ਦੀ ਦੱਸ ਪਾ ਦੇਵੇ। ਆ ਤਨ ਮਨ ਧਨ ਪੁਲਿੰਗ ਇੱਕ ਵਚਨ ਹੈਗੇ ਇਹ, ਵੀ ਮੈਂ ਉਹਦੇ ਹਵਾਲੇ ਕਰ ਦੇਵਾਂ। ਸਗਲ ਵਾਰੀਐ ਇਹ ਜਿੰਦ, ਜਿੰਦ ਮੇਰੀ ਜਿੰਦ, ਇਸਤਰੀ ਲਿੰਗ ਹੈ ਨਾ, ਪਰ ਇਹ ਪੁਲਿੰਗ ਹੈ, ਠੀਕ ਹੈ, ਔਂਕੜ ਆਈ ਹੈ, ਪਰ ਇੱਥੇ ਜਿੰਦ ਨੂੰ ਇਸ ਕਰਕੇ ਆਈ ਕਿਉਂਕਿ ਸੰਸਕ੍ਰਿਤ ਦੇ ਵਿੱਚ ਮੂਲ ਰੂਪ ਲੈ ਕੇ ਸ਼ਬਦ ਆਏ ਨੇ, ਤੋ ਮੇਰੀ ਜਿੰਦ, ਪਰ ਇਹਦਾ ਵਿਸ਼ੇਸ਼ਣ ਕਿਆ ਹੈ? ਇਹ। ਹੁਣ ਦੇਖੋ ਵਿਸ਼ੇਸ਼ਣ ਨੂੰ ਨਹੀਂ ਆਈ, ਸਮਝ ਆਈ? ਤੇ ਜਿਹੜੇ ਸੰਸਕ੍ਰਿਤ ਦੇ ਵਿੱਚ ਸਿੱਧੇ ਇਸਤਰੀਲਿੰਗ ਸ਼ਬਦ ਆਏ ਨੇ, ਉਹ ਮੂਲ ਰੂਪ ਦੇ ਵਿੱਚ ਆਪਣੀ ਔਂਕੜ ਨਾਲ ਜ਼ਾਹਰ ਕਰਦੇ ਨੇ, ਠੀਕ ਹੈ, ਲੈ ਕੇ ਆਏ ਕਹਿ ਲਓ ਇਸ ਤਰ੍ਹਾਂ। ਇੱਕ ਪੰਕਤੀ ਹੋਰ ਲਿਖਦੇ ਆਂ। ਹਰ ਧਨ ਰਾਸ ਨਿਰਾਸ ਇਹ ਵਿੱਤ।
ਇਹ
ਭਾਈ ਜਿਹੜਾ ਹਰੀ ਦਾ ਧਨ ਹੈ ਨਾ, ਹਰ ਧਨ ਰਾਸ, ਜਿਹਦੇ ਕੋਲ ਰੱਬ ਨੇ ਹਰੇ ਧਨ ਦੀ ਰਾਸ਼ੀ ਦੇ ਦਿੱਤੀ ਪ੍ਰਮਾਤਮਾ ਨੇ, ਹਨਾ, ਜਾਂ ਗੁਰੂ ਨੇ ਦੇ ਦਿੱਤੀ, ਉਹਦੇ ਕੋਲ ਨਾਮ ਧਨ ਇਕੱਠਾ ਹੋ ਗਿਆ। ਹਰ ਧਨ ਰਾਸ ਨਿਰਾਸ਼ ਹੋ ਗਿਆ, ਫਿਰ ਉਹ ਕਿਸ ਤੋਂ? ਇਹ ਵਿੱਤ, ਵਿੱਤ ਦਾ ਅਰਥ ਇੱਥੇ ਮਾਇਆ ਹੈ ਤਾਂ ਨਹੀਂ ਹੈ, ਹੈ ਅਰਥ ਤਾਂ ਨਹੀਂ ਹੈ, ਪਰ ਇਸਤਰੀ ਰੂਪ ਵਿੱਚ ਆਇਆ ਮਾਇਆ, ਠੀਕ ਹੈ ਨਾ। ਇਹ ਮਾਇਆ, ਉਹ ਇਹ ਦੁਨਿਆਵੀ ਮਾਇਆ ਤੋਂ ਨਿਰਾਸ਼ ਹੋ ਗਿਆ। ਹਰ ਧਨ ਰਾਸ, ਜਿਹਦੇ ਕੋਲ ਹਰੀ ਨਾਮ ਧਨ ਦੀ ਰਾਸ਼ੀ ਹੈਗੀ ਹੈ, ਨਿਰਾਸ਼ ਇਹ ਵਿੱਤ, ਇਹ ਮਾਇਆ ਧਨ ਤੋਂ ਨਿਰਾਸ਼ ਹੋ ਗਿਆ। ਹੁਣ ਵਿੱਤ ਇਸਤਰੀ ਲਿੰਗ ਹੈ, ਪਰ ਉਹਦਾ ਵਿਸ਼ੇਸ਼ਣ ਇਹ, ਉਹਨੂੰ ਔਂਕੜ ਨਹੀਂ ਆਵੇਗੀ, ਠੀਕ ਹੈ ਨਾ।
ਨਹੀਂ ਆਈ।
ਸਮਝ ਆਉਂਦੀ ਨਾ ਇਹ ਚੀਜ਼? ਤਾਂ ਜਿੱਥੇ ਵੀ ਕਿਤੇ ਇਹ ਮੁਕਤਾ ਹਾ ਹੋਵੇ, ਉਹ ਮੁਕਤਾ ਹਾ ਹੋਵੇ ਜਾਂ ਕੁਛ ਵੀ, ਪਰ ਨਾਲ ਅੱਗੇ ਜਿਹੜਾ ਇਸਤਰੀਲਿੰਗ ਸ਼ਬਦ ਨਾਲ ਔਂਕੜ ਲੱਗੀ, ਸਮਝ ਜਾਣਾ ਭਈ ਇਹ ਉਹ ਸ਼ਬਦ ਹੈ ਜਿਹੜੇ ਸੰਸਕ੍ਰਿਤ ਚੋਂ ਆਏ ਹੋਏ ਨੇ, ਠੀਕ ਹੈ ਜੀ। ਹੋਰ ਪੰਕਤੀ ਲਿਖ ਲੈਂਦੇ ਆ।
ਨਾਮ ਨਿਧਾਨ ਲਾਭ ਨਾਨਕ, ਇਹ ਨਾਨਕ ਜਿਹਦੇ ਕੋਲ ਨਾਮ ਦੇ ਖਜ਼ਾਨੇ ਦਾ ਲਾਭ ਹੈਗਾ, ਨਾਮ ਦਾ ਖਜ਼ਾਨਾ ਹੈਗਾ। ਵਸਤ ਇਹ ਪਰਵਾਨ, ਵਸਤ ਸੰਸਕ੍ਰਿਤ ਚੋਂ ਆਇਆ ਹੋਇਆ ਸ਼ਬਦ ਇਸਤਰੀ ਲਿੰਗ ਹੈ, ਵਸਤੂ, ਇਹ ਵਸਤੂ ਦੀ ਪ੍ਰਵਾਨ ਹੈ। ਇਹ ਕਿਆ ਆ ਗਿਆ? ਵਿਸ਼ੇਸ਼ਣ। ਤੇ ਇਹਨਾਂ ਨੇ ਨਹੀਂ ਲੱਗੀ ਔਂਕੜ ਹੈ ਨਾ, ਕਿਉਂਕਿ ਇਹ ਸਿਰਫ ਉਸ ਸ਼ਬਦ ਨੂੰ ਇੱਕ ਵਚਨ ਨਾਉ ਇਸਤਰੀ ਲਿੰਗ ਨੂੰ ਹੀ ਜਿਹੜੀ ਹੈ ਔਂਕੜ ਆਵੇਗੀ, ਪਰ ਉਹਦੇ ਵਿਸ਼ੇਸ਼ਣ ਨੂੰ ਨਹੀਂ ਆਵੇਗੀ। ਚਲੋ ਹੋਰ ਪੰਕਤੀ ਅਸੀਂ ਪ੍ਰਤੱਖ ਕਰਨ ਵਾਸਤੇ ਦੇਖ ਲੈਂਦੇ ਹਾਂ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ, ਦਰਗਾਹ ਪਾਈਐ ਥਾਉ। ਫਿਰ ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ, ਜਗ ਮੈਂ ਉੱਤਮ ਕਾਢੀਐ।
ਵਿਰਲੇ ਕਹੀਏ।